ਲੁਧਿਆਣਾ ਇਲੈਕਸ਼ਨ ਜਿੱਤਣ ਤੇ ਬਹੁਤ ਜ਼ਿਆਦਾ ਖੁਸ਼ੀ ਆ। ਗੁਜਰਾਤ ਚੋਂ ਇਲੈਕਸ਼ਨ ਜਿੱਤੇ ਆ, ਉਹਦੀ ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਖੁਸ਼ੀ ਦਾ ਤੇ ਦੇ- ਦੇਖੋ ਤੁਸੀਂ ਸਾਰਾ ਸ਼ਹਿਰ, ਸਾਰਾ ਸਾਡੇ ਬਲਾਕ ਪ੍ਰਧਾਨ ਆਏ ਨੇ, ਚੇਅਰਮੈਨ ਸਾਹਿਬ ਆਏ ਨੇ, ਸ਼ਹਿਰੀ ਪ੍ਰਧਾਨ ਜੀ ਆਏ ਨੇ ਸਾਡੇ।
ਜਿੱਤ ਦਾ ਕਾਰਨ ਕੀ ਮੰਨਦੇ ਜੀ ਵੈਸੇ?
ਜਿੱਤ ਦਾ ਕਾਰਨ ਤੁਹਾਨੂੰ ਸਭ ਨੂੰ ਪਤਾ ਹੈ ਜੀ, ਜੋ ਵਿਕਾਸ ਚੱਲ ਰਿਹਾ, ਵਿਕਾਸ ਦੀ ਨੇਰੀ ਚੱਲਣ ਦੀ, ਤੁਹਾਨੂੰ ਸਭ ਨੂੰ ਪਤਾ। ਕੋਈ ਲੁਕੀ ਛੁਪੀ ਤਾਂ ਹੈ ਨਹੀਂ ਕਿਸੇ ਕੋ ਵੀ, ਸਾਰੇ ਬੰਨੇ।
ਓਪੋਜੀਸ਼ਨ ਕਹਿੰਦੀ ਰਾਜਨੀਤੀ ਤੌਰ ਤੇ, ਮਤਲਬ ਕਿ ਸਮਝ ਲਓ ਵੀ ਇਹਨਾਂ ਨੂੰ ਮਤਲਬ ਜਿ- ਜਿੱਤ ਜਿਸ ਤਰ੍ਹਾਂ ਪਿਛਲੀ ਪਹਿਲੀਆਂ ਸਰਕਾਰਾਂ ਦਾ ਕੀ ਤੇ ਹੁਣ ਦੀ ਸਰਕਾਰ ਦਾ ਕੀ ਫਰਕ ਆ?
ਓਪੋਜੀਸ਼ਨ ਨੂੰ ਜੀ ਜਿੱਤ ਨਹੀਂ ਨਾ ਪ- ਪਚਣ ਡਈ, ਓਪੋਜੀਸ਼ਨ ਨੂੰ ਕੰਮ ਨਹੀਂ ਪਚਣ ਡੇ। ਓਪੋਜੀਸ਼ਨ ਵਾਸਤੇ ਕੁਛ ਨਹੀਂ ਰਹਿ ਗਿਆ ਕਹਿਣ ਲਈ। ਓਪੋਜੀਸ਼ਨ ਸਿਰਫ ਇੱਕ ਧੱਬਾ ਜਿਹਨੂੰ ਕਹਿ ਦਿੰਦੇ ਆ, ਉਹੀ ਲਾਉਣ ਜੋਗੀ ਰਹਿ ਗਈ, ਹੋਰ ਕੁਛ ਨਹੀਂ ਓਪੋਜੀਸ਼ਨ ਦੇ ਪੱਲੇ ਰਹਿ ਗਿਆ।
ਹੋ ਰਹੀ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਨੀ ਆ ਸਾਡੇ ਸੀਐਮ ਸਾਹਿਬ ਨੂੰ, ਸਾਡੇ ਐਮਐਲਏਜ਼ ਨੂੰ, ਸਾਡੇ ਮੰਤਰੀ ਸਾਹਿਬ ਨੂੰ ਔਰ ਜਿੰਨੇ ਵੀ ਸਾਡੇ ਦਰਜਾ ਬਦਰਜਾ ਉੱਥੇ ਅ, ਅਹੁਦੇਦਾਰ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਵਰਕ ਕੀਤਾ ਉੱਥੇ, ਉਹਨਾਂ ਦੇ ਕੰਮ ਦੇ ਸਦਕਾ ਉੱਥੋਂ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਮੰਤਰੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਔਰ ਜਿੰਨੇ ਵੀ ਸਾਡੇ ਹਲਕੇ ਦੇ, ਜੰਡਿਆਲੇ ਸ਼- ਸ਼ਹਿਰ ਦੇ ਜਿੰਨੇ ਵੀ ਵਲੰਟੀਅਰ ਗਏ ਸੀ, ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਔਰ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਜਿਹੜੇ ਲੁਧਿਆਣੇ ਦੇ ਲੋਕ ਹੈ, ਉਹ ਜਾਗਰੂਕ ਨੇ। ਉਹ ਰਾਜਨੀਤੀ ਨੂੰ ਅ, ਜਿਹੜੀ ਪੁਰਾਣੀ ਰਾਜਨੀਤੀ ਉਹਨੂੰ ਨਕਾਰਦੇ ਹੋਏ ਅ, ਵਿਕਾਸ ਦੀ ਰਾਜਨੀਤੀ ਨੂੰ ਉਹਨਾਂ ਨੇ ਵੋਟ ਪਾਈ ਹੈ ਔਰ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਜਿਤਾਇਆ ਉੱਥੇ।
ਜੀ, ਸਾਡੀ ਜਿਹੜਾ ਤੇਈ ਤਰੀਕ ਨੂੰ ਅੱਜ ਰਿਜ਼ਲਟ ਆਇਆ, ਲੁਧਿਆਣਾ ਵੈਸਟ ਤੋਂ ਜਿਮਨੀ ਚੋਣ ਹੋਈ ਸੀ, ਜਿਸ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਗੋਗੀ ਭਾਜੀ ਸੀ, ਅਚਾਨਕ ਉਹਨਾਂ ਦੀ ਜੋ ਡੈਥ ਹੋ ਗਈ ਸੀ, ਉਹਨਾਂ ਦੇ ਜਿਮਨੀ ਚੋਣ ਅੱਜ ਹੋਈ ਹੈ। ਉਹ ਚੋਣ ਵਿੱਚ ਸਾਡੇ ਬਹੁਤ ਸਤਿਕਾਰਯੋਗ ਸੰਜੀਵ ਕੁਮਾਰ ਜੀ ਅਰੋੜਾ ਜਿਹੜੇ ਸਾਡੇ ਉਮੀਦਵਾਰ ਸੀ, ਉਹਨਾਂ ਨਾਲ ਤਿੰਨ ਉਮੀਦਵਾਰ ਹੋਰ ਸੀ ਸਾਡੇ ਕਾਂਗਰਸ ਦੇ, ਅਕਾਲੀ ਤੇ ਭਾਜਪਾ ਦੇ, ਜਿਨ੍ਹਾਂ ਦਾ ਸਾਡਾ ਮੇਨ ਮੁਕਾਬਲਾ ਸੀ। ਉਸ ਤਰ੍ਹਾਂ ਦੇ ਤੇਰਾਂ ਚੌਦਾਂ ਖਲੋਤੇ ਸੀ, ਨੀਟੂ ਸ਼ਟਰਾਂ ਵਾਲਾ ਵੀ ਖਲੋਤਾ ਸੀ ਉਸ ਤਰ੍ਹਾਂ ਦੇ। ਚਲੋ ਬਾਕੀ ਸਾਡਾ ਤਿੰਨਾਂ ਚੋਂ ਤੇ ਤੀਜੇ ਨਾਲ ਵੀ ਨਹੀਂ ਅਸੀਂ ਮੁਕਾਬਲਾ ਨਹੀਂ ਗਿਣਦੇ, ਅਕਾਲੀ ਦਲ ਨਾਲ ਅਸੀਂ ਮੁਕਾਬਲਾ ਨਹੀਂ ਗਿਣਦੇ ਜੀ। ਸਾਡਾ ਮੁਕਾਬਲਾ ਸੀ ਮੇਨ ਦੋ ਦੇ ਨਾਲ। ਉਹ ਦੋ ਦੇ ਮੁਕਾਬਲੇ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਬੜੀ ਵਧੀਆ ਲੰਮੀ ਲੀਡ ਲੈ ਕੇ, ਕਿਉਂਕਿ ਵੋਟ ਜਿਹੜੀ ਆ ਘੱਟ ਪਈ ਸੀ, ਪੰਜਾਹ ਇਕਵੰਜਾ ਪਰਸੈਂਟ ਵੋਟ ਪਈ ਆ, ਉਹਦੇ ਵੋਟ ਦੇ ਮੁਤਾਬਕ ਅਸੀਂ ਗਿਆਰਾਂ ਹਜ਼ਾਰ ਪਲੱਸ ਜਿਹੜੀ ਆ ਲੀਡ ਦੇ ਲੈ ਕੇ ਜਿਹੜੇ ਅਸੀਂ ਜਿੱਤ ਪ੍ਰਾਪਤ ਕੀਤੀ ਆ ਉਹ ਜਿਮਨੀ ਚੋਣ ਦੇ ਵਿੱਚੋਂ। ਔਰ ਇਹ ਕਹਿੰਦੇ ਸੀ ਕਿ ਇਹ ਜਿਹੜਾ ਵਾ ਸੈਮੀ ਫਾਈਨਲ ਮੈਚ ਆ ਸਾਡਾ ਦੋ ਹਜ਼ਾਰ ਸਤਾਈ ਦਾ। ਸੋ ਅਸੀਂ ਨਹੀਂ ਸੀ ਕਹਿੰਦੇ, ਇਹਨਾਂ ਦੀ ਜ਼ਬਾਨੀ ਸੀ, ਭਾਰਤੀ ਜਨਤਾ ਪਾਰਟੀ, ਕਾਂਗਰਸੀ, ਅਕਾਲੀ ਸਾਰੇ ਕਹਿੰਦੇ ਸੀ ਇਹ ਸੈਮੀ ਫਾਈਨਲ ਹੈ। ਸੋ ਸੈਮੀ ਫਾਈਨਲ ਤੇ ਪਿਆਰਿਓ ਅਸੀਂ ਜਿੱਤ ਲਿਆ ਤੇ ਦੋ ਹਜ਼ਾਰ ਸਤਾਈ ਦੀ ਸਾਡੀ ਬੜੀ ਵਧੀਆ ਤਿਆਰੀ ਹੈ, ਕਿਉਂਕਿ ਸਾਡੇ ਕੰਮ ਬੋਲਦੇ ਆ, ਸਾਡੇ ਚੰਮ ਨਹੀਂ ਬੋਲਦੇ। ਸਾਡੇ ਕੰਮ ਬੋਲਣਗੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ। ਜੇ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕੰਮ ਨਹੀਂ ਕੀਤੇ ਹੁੰਦੇ ਤੇ ਲੋਕ ਸਾਨੂੰ ਅੱਜ ਨਕਾਰ ਦਿੰਦੇ।
ਸਾਨੂੰ ਘਰ ਬਿਠਾ ਦਿੰਦੇ। ਚਾਹੇ ਉਹ ਲੋਕ ਬਹੁਤ ਸਿਆਣੇ ਨੇ, ਲੁਧਿਆਣਾ ਲੋਕ ਬਹੁਤ ਸਿਆਣੇ ਨੇ, ਪੜ੍ਹੇ ਲੋਕ ਲੋਕ ਇਹ ਉਦਯੋਗਿਕ ਸਾਰੇ ਹੈਗੇ ਨੇ ਉੱਥੋਂ ਦੇ, ਉਹ ਸਾਨੂੰ ਨਕਾਰ ਕੇ ਘਰ ਬਿਠਾ ਦਿੰਦੇ, ਪਰ ਉਹਨਾਂ ਨੇ ਇਹ ਕੰਮ ਨਹੀਂ ਕੀਤਾ। ਉਹਨਾਂ ਨੇ ਉਹੀ ਸਰਕਾਰ ਚੁਣੀ ਜਿਹੜੀ ਸਰਕਾਰ ਕੰਮ ਕਰ ਰਹੀ ਆ। ਨਹੀਂ ਤੇ ਤੁਸੀਂ ਆਮ ਦੇਖਦੇ ਆਪਾਂ ਪਿਛਲੀਆਂ ਇਤਿਹਾਸ ਖੋਲ੍ਹ ਕੇ ਵੇਖ ਲਓ, ਜੋ ਸਾਢੇ ਤਿੰਨ ਸਾਲ ਬਾਅਦ ਕੋਈ ਵੀ ਜਿਮਨੀ ਚੋਣ ਹੁੰਦੀ ਸੀ, ਉਹਦਾ ਰਿਜ਼ਲਟ ਹਮੇਸ਼ਾ ਉਲਟ ਆਉਂਦਾ ਸੀ। ਸੋ ਇਹ ਸਾਢੇ ਤਿੰਨਾਂ ਸਾਲਾਂ ਦਾ ਸਾਡਾ ਬੋਲਿਆ ਕੰਮ ਆ, ਜਿਹੜੀ ਸਾਨੂੰ ਬੜੀ ਵੱਡੀ ਲੰਮੀ ਲੀਡਾਂ ਅਸੀਂ ਜਿੱਤੇ ਆ।